ਬਸ ਦੋ ਉੱਤੇ ਫਿਰਦੇ ਆ ਬਈ ਤੇ ਇੱਕ ਥੱਲੇ ਫਿਰਦਾ। ਸੁੱਖਾ ਭੁੱਲਰ, ਗਿਆਨੀ ਚੇਤ ਸਿੰਘ ਵਾਲੇ, ਪਰਮ ਲੱਖੇ ਵਾਲੀ, ਤਿੰਨ ਹੀ ਕਬੂਤਰ ਆਏ। ਬਾਜੀ ਹੋ ਗਈ ਇਨਸਾਫ ਦੀ।
ਸੱਤ ਵੱਜ ਗਏ ਬਈ, ਤਿੰਨ ਕਬੂਤਰ ਫਿਰਦੇ ਆ ਤੇ ਜਿਹੜੇ ਕਬੂਤਰਾਂ ਟਾਈਮ ਸੀ ਉਹ ਸਾਰੇ ਕਬੂਤਰ ਚੱਕੇ ਗਏ, ਠੀਕ ਆ।
ਤਿੰਨ ਹੀ ਫਿਰਦੇ ਹਨ, ਤਿੰਨ ਕਬੂਤਰ ਹੀ ਫਿਰਦੇ ਆ ਬਈ। ਸੱਤ ਵਜੇ ਟਾਈਮ ਹੋ ਗਿਆ ਸਾਰਿਆਂ ਦਾ। ਬਹਿੰਦਾ ਫਿਰਦਾ ਵੀ ਆ। ਪਰਚੀਆਂ ਪਾਉਣੀਆਂ ਲੱਗ ਗਈਆਂ ਸ਼ਰਤ ਛਤਰੀਆਂ। ਵਧਾਈਆਂ ਵੀ ਵਧਾਈਆਂ।
ਵੀ ਅੱਜ ਤਿੰਨ ਕਬੂਤਰ ਹੋਇਆ ਸ਼ਾਮਲ ਪੈਣ ਵਾਲਾ
ਇੱਕ ਮਿੰਟ,
ਕਰ ਰਿਹਾ ਕੰਮ ਇੱਥੇ ਆ
ਆ ਪਰਸ
ਬੋਲੇ ਬੋਲੇ ਉੱਚੀ।
ਬਈ, ਜਿਹੜੇ ਤਿੰਨਾਂ ਕਬੂਤਰਾਂ ਨੇ ਟਾਈਮ ਕਰਿਆ ਸਾਦਾ ਆ, ਸੁਣ ਲਓ।
ਲੱਖੇ ਪਰਮ ਲੱਖੇ ਵਾਲੀ, ਸੁੱਖ ਸੁੱਖ ਭੁੱਲਰ ਮਾਨ ਸਿੰਘ ਵਾਲਾ ਤੇ ਗਿਆਨੀ ਚੇਤ ਸਿੰਘ ਵਾਲਾ, ਇਹ ਤਿੰਨ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ ਤੇ ਬਹੁਤ ਵਧੀਆ ਬਾਜੀ ਹੋਈ ਆ।
ਪਰਮ ਲੱਖੇ ਵਾਲੀ, ਸੁੱਖ ਭੁੱਲਰ ਮੋਹਨ ਸਿੰਘ ਵਾਲਾ, ਗਿਆਨੀ ਚੇਤ ਸਿੰਘ ਵਾਲਾ, ਇਹ ਤਿੰਨ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ।
ਬਾਕੀ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਹੋਇਆ ਜੀ।
ਟਾਂਗੀਆਂ ਲੱਗ ਗਿਆ ਬਈ।
ਟਾਂਗੀਆਂ ਲੱਗ ਗਈਆਂ ਨੇ। ਆ ਗਿਆ ਆ ਗਿਆ, ਉੱਤੋਂ ਹੀ ਡੱਪ ਗਿਆ।
ਲੈ ਮਿੱਤਰੋ, ਨਿਬੜ ਗਈ।
ਹਾਂ, ਇੱਕ ਮਿੰਟ ਕਹਿਣਾ ਬਾਜੀ ਬਹੁਤ ਵਧੀਆ ਹੋਈ ਆ।
ਬਾਈ ਜਿੱਤ ਗਏ, ਵਧਾਈਆਂ ਵਧਾਈਆਂ ਬਈ।
ਹਾਂਜੀ ਹਾਂਜੀ, ਮੁਬਾਰਕਾਂ ਬਾਈ ਬਹੁਤ ਬਹੁਤ।
ਜੱਗਾ ਖਾਨਪੁਰ ਵਾਲਾ ਕਬੂਤਰ, ਜੱਗਾ ਖਾਨ
ਹਾਂਜੀ, ਜੱਗਾ ਖਾਨਪੁਰ, ਜੱਗਾ ਖੱਪਿਆਂ ਵਾਲੀ।
ਸੁੱਖ ਭੁੱਲਰ ਵਾਲੇ ਨਾਲ ਨਾ ਆਮਣਾ ਕੰਮਿਆਣਾ ਕਰ,
ਵੀਰੇ ਜੱਗਾ ਖੱਪਿਆਂ ਵਾਲੀ ਤੇ ਜੱਗਾ ਖਾਨਪੁਰ ਵੀਰੇ।
ਸੁੱਖ ਭੁੱਲਰ ਵਾਲਾ ਕਬੂਤਰ ਬਈ ਜਿੱਤ ਗਿਆ। ਆਪਣਾ ਕੰਮਿਆਂ ਨਾ ਕਰਨਾ।
ਆਮਣਾ ਕੰਮਿਆਣਾ, ਹਾਂ ਬਈ, ਆਮਣਾ ਕੰਮਿਆਣਾ ਕਰ ਦੂ ਬਈ।
ਤੇਰੀ ਸੇਵਾ ਦੱਸ, ਨਹੀਂ ਤਾਂ ਪਿੰਡ ਆ ਜੀ।
ਤੂੰ ਦੱਸ ਤੂੰ ਦੱਸ।
ਠੀਕ ਆ, ਫਿਰ ਆਪਾਂ ਇੰਟਰਵਿਊ ਕਰਾਂਗੇ ਆਪਣੀ।
ਚੰਗਾ।
ਚੰਗਾ।
ਹਾਂਜੀ ਚੱਲੀਏ।
ਇਹਨੇ ਜ਼ੋਰ ਲਾਇਆ ਸੀ, ਵਿਖਾ ਦੇ ਆਪਣਾ ਕੰਮੇ ਵਾਲਾ।
ਹੈਂ
ਇਹ ਕਬੂਤਰ ਨੇ ਜ਼ੋਰ ਲਾਇਆ ਸੀ ਜਿਹੜਾ।
ਠੀਕ ਹੈ। ਇਹ ਬਹਾਲੀ ਤੁਸੀਂ ਜਿੱਤ ਗਏ?
ਹਾਂ ਬਾਈ।
ਠੀਕ ਹੈ ਠੀਕ ਹੈ।
ਇਹ ਕਬੂਤਰ ਨੇ ਫੁੱਲ ਜ਼ੋਰ ਲਾਇਆ ਸੀ ਬਾਈ।
ਇਹ ਸੀਗਾ ਸੁੱਖਾ ਭੁੱਲਰ ਮਾਨ ਸਿੰਘ ਵਾਲੇ ਦਾ ਨਾਂ ਜਿਹੜੀ ਸੀ। ਠੀਕ ਹੈ ਠੀਕ ਹੈ। ਵਧਾਈਆਂ ਬਈ ਬਹੁਤ ਬਹੁਤ।
ਜਿੱਤ ਗਏ ਬਈ।